ਇੱਥੇ ਕਈ ਕਹਿੰਦੇ ਜੀ ਇਹ ਪਾਕਿਸਤਾਨ ਸਰਕਾਰ ਦਾ ਕੋਈ ਜਸੂਸ ਆ ਜੀ, ਇਹ ਕੋਈ ਉਸ ਏਜੰਸੀ ਦਾ ਬੰਦਾ ਆ, ਇਹ ਕੋਈ ਖਾਲਿਸਤਾਨੀ ਆ, ਇਹ ਕੋਈ ਪਾਕਿਸਤਾਨੀ ਆ।
ਤੁਹਾਨੂੰ ਏਜੰਸੀਆਂ ਦੇ ਬੰਦੇ ਹੈਗੇ ਆ।
ਉਹ ਸਾਡੇ ਵਰਗੇ ਤਾਂ ਇੱਦਾਂ, ਜਦੋਂ ਮੈਂ ਉੱਥੇ ਕੋਈ ਪਾਕਿਸਤਾਨ 'ਚ ਕੋਈ ਵਾਰਦਾਤ ਹੁੰਦੀ ਆ, ਜੇ ਉਹ ਘੱਟ ਗਿਣਤੀ, ਚਾਹੇ ਉਹ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਹੋਵੇ, ਚਾਹੇ ਉਹ ਸਿੱਖ ਭਾਈਚਾਰੇ ਦੇ ਨਾਲ ਕੋਈ ਵੀ ਉੱਥੇ ਵਧੀਕੀ ਹੁੰਦੀ ਆ, ਜੇ ਮੈਂ ਉਹਨਾਂ ਦੇ ਦੇ ਲਈ ਹੱਕ 'ਚ ਕੁਛ ਬੋਲਦਾ ਆ ਤਾਂ ਕੁਝ ਵਿਅਕਤੀ ਪਾਕਿਸਤਾਨ 'ਚ ਹੁੰਦੇ ਜਿਹੜੇ ਕਹਿੰਦੇ ਲੈ ਲਓ ਜੀ ਇਹ ਤਾਂ ਇੰਡੀਆ ਸਰਕਾਰ ਦਾ ਏਜੰਟ ਹੈ ਜੀ, ਇਹ ਤਾਂ ਸਿਰਫ ਇੰਡੀਆ ਦੀ ਗੱਲ ਕਰਨੀ ਆ। ਜੇ ਮੈਂ ਕੁਛ ਉਹ ਇੰਡੀਆ ਦੇ ਬਾਰੇ ਮਨੁੱਖੀ ਅਧਿਕਾਰਾਂ ਦਾ ਗੱਲ, ਉਹਨਾਂ ਨੇ ਕਹਿਣਾ ਇਹ ਪਾਕਿਸਤਾਨੀ। ਹਾਲਾਂਕਿ ਆਪਾਂ ਉੱਥੇ ਬਰਤਾਨੀਆ ਦੇ ਜੰਮ ਪਲੇ ਹਾਂ, ਇਹ ਯੂਕੇ ਦੀ ਗੱਲ ਕਰੂੰਗੇ ਪਰ ਯੂਕੇ ਦੇ ਹੱਕਾਂ ਲਈ, ਪਰ ਜਿੱਥੇ ਸੱਚ ਹੱਕ ਦੀ ਗੱਲ ਕਰਨਾ ਇਹ ਬਹੁਤ ਜ਼ਰੂਰੀ ਹੁੰਦਾ ਆ। ਹੁਣ ਜਦੋਂ ਸ੍ਰੀਲੰਕਾ ਦੇ ਵਿੱਚ ਉੱਥੇ ਕੋਵਿਡ ਦੇ ਦੌਰਾਨ ਉੱਥੇ ਜਿਹੜੇ ਈਸਾਈ ਸੀ ਜਾਂ ਮੁਸਲਮਾਨ ਸੀ, ਉਹ ਆਪਣੇ ਰਿਸ਼ਤੇਦਾਰਾਂ ਨੂੰ ਕਬਰਿਸਤਾਨ ਦੇ ਵਿੱਚ ਉਹਨਾਂ ਨੂੰ ਦਫਨਾ ਵੀ ਨਹੀਂ ਪਾ ਪਾ ਰਹੇ ਸਨ। ਉੱਥੇ ਦੀ ਜਿਹੜੀ ਸਿਨਲੀਜ਼ ਬੁੱਧਿਸਟ ਸਰਕਾਰ ਸੀ, ਉਹਨਾਂ ਦੇ ਖਿਲਾਫ ਜਦੋਂ ਮੈਂ ਬੋਲਿਆ ਵੀ ਇਹ ਗਲਤ ਕੰਮ ਹੋ ਰਿਹਾ ਆ, ਉਹ ਕੁਛ ਜਿਹੜੇ ਪ੍ਰਸ਼ਾਸਨ ਉੱਥੇ ਦਾ ਹੁੰਦਾ ਸ੍ਰੀਲੰਕਾ, ਉਹਨਾਂ ਨੂੰ ਨਹੀਂ ਪਸੰਦ ਦਾ। ਜੇ ਮੈਂ ਉੱਥੇ ਚੀਨ ਦੇ ਖਿਲਾਫ ਕਈ ਵਾਰੀ ਬੋਲ ਚੁੱਕਾ ਵੀ ਆਹ ਗਲਤ ਤੁਸੀਂ ਕਰ ਰਹੇ ਆ, ਆਹ ਮਾੜਾ ਕਰ ਰਹੇ ਆ ਬੋਧੀਆਂ ਦੇ ਖਿਲਾਫ ਜਾਂ ਈਸਾਈਆਂ ਦੇ ਖਿਲਾਫ ਜਾਂ ਉੱਧਰ ਮੁਸਲਮਾਨਾਂ ਦੇ ਖਿਲਾਫ, ਉਹ ਉਹ ਸਰਕਾਰ ਮੇਰੇ ਖਿਲਾਫ ਕਈ ਦਫਾ ਹੋ ਸਕਦੀ ਆ। ਇਹ ਦੇਖੋ, ਜੇ ਮੈਂ ਇੱਦਾਂ ਸੋਚਣ ਲੱਗ ਪਵਾਂ ਤਾਂ ਫਿਰ ਤਾਂ ਮੈਂ ਕੁਛ ਬੋਲਾਂ ਹੀ ਨਾ।
ਬੋਲੇ।
ਤਾਂ ਇਹ ਮੈਨੂੰ ਪਤਾ ਵੀ ਇੱਥੇ ਕਈਆਂ ਨੇ ਸ਼ਿਕਾਇਤਾਂ ਕੀਤੀਆਂ ਜਦੋਂ ਮੈਂ ਉੱਥੇ ਮਨੁੱਖੀ ਅਧਿਕਾਰਾਂ ਦੇ, ਚਾਹੇ ਉਹ ਕਿਸਾਨ ਮੋਰਚੇ ਦੇ ਬਾਰੇ ਸੀਗਾ, ਚਾਹੇ ਉਹ ਕਸ਼ਮੀਰ ਦੇ ਬਾਰੇ ਬੋਲਿਆ, ਉਹ ਤਿੰਨ ਘੰਟੇ ਤੇ ਮੈਨੂੰ ਹਵਾਈ ਅੱਡੇ 'ਤੇ ਵੀ ਉਦੋਂ ਬਿਠਾਈ ਰੱਖਿਆ, ਉਹ ਸ਼ਿਕਾਇਤਾਂ ਕਰਕੇ ਵੀ ਇਹਦਾ ਵੀਜ਼ਾ ਕੈਂਸਲ ਕਰੋ, ਆਹ ਕਰੋ।
ਹੂੰ
ਪਰ ਤਾਂ ਵੀ ਜਿਹੜੇ ਸੂਝ ਬਿਲਕੁਲ, ਉਹ ਸੂਝਵਾਨ ਜਿਹੜੇ ਕਈ ਵਿਅਕਤੀ ਸੀ, ਉਹਨਾਂ ਨੇ ਤਾਂ ਵੀ ਸਰਕਾ ਸਰਕਾਰ ਨੂੰ ਉਹਦਾ ਦਰਖਾਸਤ ਕੀਤੀ ਵੀ ਇਹ ਸਾਡਾ ਚੁਣਿਆ ਹੋਇਆ ਨੁਮਾਇੰਦਾ ਆ, ਵੀ ਇਹ ਸਾਡੇ ਸਾਰਿਆਂ ਦੀ ਨਮੋਸ਼ੀ ਵਾਲੀ ਗੱਲ ਆ ਜੇ ਇਹ ਇੱਥੇ ਇੰਡੀਆ 'ਚ ਆ ਕੇ ਤੁਸੀਂ ਇੱਦਾਂ ਹੀ ਭੇਜ ਦਿੱਤਾ ਵੀ ਇਹ ਸਹੀ ਵਿਅਕਤੀ ਹੈ, ਤਾਂ ਇਹ ਹਮੇਸ਼ਾ ਨਾਪ ਤੋਲ ਕੇ ਗੱਲ ਕਰਦਾ, ਇਹ 'ਚ ਕੋਈ ਨਾ ਹਿੰਸਕ ਗੱਲ ਆ, ਨਾ ਕੋਈ ਵਿਤਕਰੇ ਦੀ ਗੱਲ ਆ, ਇਹ ਸ਼ਿਕਾਇਤਾਂ ਗਲਤ ਨੇ, ਤਾਂ ਅਸੀਂ ਚਾਹੁੰਦੇ ਹਾਂ ਵੀ ਮਾਣ ਸਤਿਕਾਰ ਸਾਡੇ ਜੋ ਨੁਮਾਇੰਦੇ ਨੂੰ ਦਿੱਤਾ ਜਾਵੇ, ਸਾਡੇ ਪੰਜਾਬੀ ਭਾਈਵਾਨ ਨੂੰ ਦਿੱਤਾ ਜਾਵੇ।
ਤੁਹਾਨੂੰ ਹਵਾਈ ਅੱਡੇ ਤੇ ਬਿਠਾਈ ਰੱਖਿਆ ਸੀ?
ਤਦੀ ਜੋ ਸਰਕਾਰ ਨੇ ਉਹ ਸ਼ਿਕਾਇਤਾਂ ਨੂੰ ਖਾਰਜ ਕਰਦੇ ਹੋਏ ਤਾਂ ਅੰਮ੍ਰਿਤਸਰ ਏਅਰਪੋਰਟ ਤੋਂ ਮੈਨੂੰ ਆਉਣ ਦਿੱਤਾ ਸੀਗਾ। ਹਾਲਾਂਕਿ ਮੈਂ ਹੀ ਆ ਜਿਹੜਾ ਬੰਦਾ ਉੱਥੇ ਕਹਿੰਦਾ ਵੀ ਵੱਧ ਤੋਂ ਵੱਧ ਸਿੱਧੀਆਂ ਉਡਾਨਾਂ ਹੋ ਹੋਣ, ਚਾਹੇ ਅੰਮ੍ਰਿਤਸਰ ਨੂੰ ਆ ਚਾਹੇ ਚੰਡੀਗੜ੍ਹ ਨੂੰ, ਪੰਜਾਬ ਦੇ ਲਈ ਵੱਧ ਤੋਂ ਵੱਧ ਸਿੱਧੀਆਂ ਉਡਾਨਾਂ ਹੋਣ। ਇਹੀ ਮਸਲੇ ਮੈਂ ਇਸ ਦਫਾ ਵੀ ਜੋ ਮਾਣਯੋਗ ਮੰਤਰੀ ਨੇ ਇੱਥੇ ਦੇ ਐਨ ਆਰ ਆਈਜ਼ ਮੰਤਰੀ ਸੰਜੀਵ ਅਰੋੜਾ ਜੀ, ਉਹਨਾਂ ਨੂੰ ਵੀ ਮਿਲ ਕੇ ਮੈਂ ਇਹ ਇਹਨਾਂ ਬਾਰੇ ਵਪਾਰਕ ਤੌਰ 'ਤੇ ਹੋਰ ਕਈ ਗੱਲਾਂ ਜਿਹੜੀਆਂ ਯੂਕੇ ਇੰਡੀਆ ਦੀ ਜਿਹੜੀ ਟ੍ਰੇਡ ਡੀਲ ਆ ਉਹਦੇ ਬਾਰੇ ਵੀ, ਜਾਂ ਹੋਰ ਕਈ ਚੀਜ਼ਾਂ ਜਿਹਨਾਂ ਨਾਲ ਪੰਜਾਬ ਦੇ ਵਿੱਚ ਰੁਜ਼ਗਾਰ ਵੱਧ ਸਕਦਾ, ਪੰਜਾਬ ਦਾ ਵਪਾਰ ਵੱਧ ਸਕਦਾ ਆ, ਇੰਪੋਰਟ ਐਕਸਪੋਰਟ ਵੱਧ, ਉਹ ਸਾਰੀਆਂ ਚੀਜ਼ਾਂ ਦੇ ਬਾਰੇ ਮੈਂ ਗੱਲਬਾਤ ਪਹਿਲਾਂ ਵੀ ਕੀਤੀ ਆ, ਅਗਾਂਹ ਤੋਂ ਵੀ ਕਰਦਾ ਰਹੂੰਗਾ।
ਐਮਪੀ ਸੰਜੀਵ ਅਰੋੜਾ ਨੂੰ ਵੀ ਮਿਲੇ।
ਪਰ ਕਈਆਂ ਨੂੰ ਉਹ ਗੱਲ ਪਸੰਦ ਹੁੰਦੀ ਆ, ਕਈਆਂ ਨੂੰ ਨਹੀਂ ਪਸੰਦ ਹੁੰਦੀ।
ਮੈਨੂੰ ਇੱਕ, ਤੁਸੀਂ ਵਪਾਰ ਤੇ ਆਏ ਹੋ ਤਾਂ ਵਪਾਰ ਦੀ ਗੱਲ ਦੱਸੋ ਵੀ ਹੁਣ ਭਾਰਤ ਤੇ ਯੂਕੇ ਦਾ ਵਪਾਰ ਹੈ, ਕਹਿੰਦੇ ਉਹ ਵੱਧ ਸਕਦਾ।
ਹੂੰ ਹੂੰ ਬਿਲਕੁਲ
ਉਹ ਕਿਵੇਂ? ਫ੍ਰੀ ਟ੍ਰੇਡ ਪਾਲਿਸੀ ਕੋਈ ਆਈ ਹੈ ਕਿ?
ਜੀ ਦੇਖੋ, ਕਈ ਸਾਲਾਂ ਬਾਅਦ ਮੈਂ ਵਧਾਈ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਯੂਕੇ ਦੇ ਪ੍ਰਧਾਨ ਮੰਤਰੀ ਨੇ ਸਕੇਅਰ ਸਟਾਰਮਰ, ਉਹਨਾਂ ਨੇ ਜੋ ਕਈ ਸਾਲਾਂ ਤੋਂ ਜਿਹੜੀ ਚੀਜ਼ ਅਟਕੀ ਹੋਈ ਸੀ, ਇੱਥੇ you India ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨਾਲ, ਉਹਨਾਂ ਇੱਥੇ ਦੀ ਸਰਕਾਰ ਦੇ ਨਾਲ ਉੱਥੇ ਦੀ ਸਰਕਾਰ ਦਾ ਸਮਝੌਤਾ ਇਹ ਹੋ ਗਿਆ ਆ ਕਿ ਹੁਣ ਯੂਕੇ ਤਾਂ ਇੰਡੀਆ ਦੇ ਵਿਚਕਾਰ ਜਿਹੜੀ ਫ੍ਰੀ ਟ੍ਰੇਡ ਐਗਰੀਮੈਂਟ ਆ, ਜਿਹੜਾ ਵਪਾਰਕ ਸੰਧੀ ਆ, ਉਹ ਹੋ ਗਈ ਆ।
ਹੂੰ
ਉਸ ਦਾ ਦੋਨਾਂ ਦੇਸ਼ਾਂ ਨੂੰ ਅਰਬਾਂ ਦਾ ਫਾਇਦਾ ਹੋਊਗਾ। ਪਰ ਇਹ ਹੁਣ ਪੰਜਾਬੀਆਂ ਤੇ ਤਾਂ ਉਹ ਉਸ ਦੇ ਵਿੱਚ ਕਿੰਨਾ ਕੁ ਆਪਣਾ ਫਾਇਦਾ ਉਹ ਵੀ ਲੈ ਸਕਦੇ ਨੇ। ਮੈਂ ਚਾਹੁੰਦਾ ਵੀ ਇੱਥੇ ਜਿਹੜਾ ਇੰਟਰਨੈਸ਼ਨਲ ਕਾਰਗੋ ਪੋਰਟ ਆ, ਜਿਹੜਾ ਹੁਣ ਬੰਦ ਆ, ਮੈਨੂੰ ਪਤਾ ਕਿ ਜਦੋਂ ਆਪਣੇ ਇੱਥੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ, ਜਿਹਦਾ ਖੰਡਨ ਮੈਂ ਖੁਦ ਉੱਥੇ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਕੀਤਾ ਸੀਗਾ।
ਹੂੰ ਮੈਂ ਮੈਂ ਦੇਖਿਆ ਸੀ ਪਹਿਲਗਾਮ ਅਟੈਕ ਦਾ ਵੀ ਤੁਸੀਂ ਡਟ ਕੇ।
ਬਿਲਕੁਲ ਡਟ ਕੇ ਮੈਂ ਉਹਦਾ ਖੰਡਨ ਕੀਤਾ ਵੀ ਇਹ ਜਿਹੜਾ ਅੱਤਵਾਦੀ ਹਮਲਾ ਹੋਇਆ, ਇਹਦੇ ਨਾਲ ਜੋ ਭਾਈਚਾਰਕ ਸਾਂਝ ਆ ਉਹ ਘਟਦੀ ਆ, ਜੋ ਬੇਗੁਨਾਹ ਲੋਕੀ ਜਿਹੜੇ ਉੱਥੇ ਸੈਲਾਨੀ ਗਏ ਸੀਗੇ ਕਸ਼ਮੀਰ ਦੇ ਵਿੱਚ, ਉਹ ਵਿਚਾਰੇ ਆਪਣੀਆਂ ਜਾਨਾਂ ਗਵਾ ਬੈਠੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਬਹੁਤ ਤਣਾਅਪੂਰਨ ਮਾਹੌਲ ਹੋਇਆ, ਕਰਤਾਰਪੁਰ ਸਾਹਿਬ ਲਾਂਘਾ ਜੋ ਸੀਗਾ ਉਹ ਵੀ ਬੰਦ ਕੀਤਾ ਗਿਆ। ਮੈਂ ਹੁਣ ਇਹੀ ਸਰਕਾਰ ਨੂੰ ਵੀ ਇਹੀ ਦਰਖਾਸਤ ਕਰਦਾ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਉਹ ਖੋਲ੍ਹਿਆ ਜਾਵੇ, ਤਾਂ ਜੋ ਇੱਥੇ ਇੰਟਰਨੈਸ਼ਨਲ ਕਾਰਗੋ ਪੋਰਟ ਅੰਮ੍ਰਿਤਸਰ ਦੇ ਵਿੱਚ ਉਹ ਮੁੜ ਬਹਾਲ ਕੀਤਾ ਜਾਵੇ, ਤਾਂ ਵਪਾਰ ਵਧੇ।
ਹੂੰ
ਦੇਖੋ, ਦੋਹਾਂ ਧਿਰਾਂ ਦੇ ਲਈ ਇਹ ਫਾਇਦਾ ਆ। ਜੇ ਹੁਣ ਆਪਾਂ ਯੂਕੇ ਤਾਂ ਇੰਡੀਆ ਦੀ ਗੱਲ ਕਰੀਏ, ਕਿੰਨਾ ਫਾਇਦਾ ਦੋਨਾਂ ਦੇਸ਼ਾਂ ਨੂੰ ਜਦੋਂ ਵਪਾਰ ਵਧੂਗਾ।
ਬਾਰ ਵਧੂਗਾ।
ਜੇ ਕਿਤੇ ਗੁਆਂਢੀ ਮੁਲਕ ਆਪਸ 'ਚ, ਜਿਹੜਾ ਇੰਡੀਆ ਤੇ ਪਾਕਿਸਤਾਨ ਆਪਸ 'ਚ ਸੁਖਾਵੇਂ ਸੰਬੰਧ ਹੋਣਗੇ, ਵਪਾਰ ਵਧੂਗਾ, ਦੋਨਾਂ ਦੇਸ਼ਾਂ ਦੀ ਤਰੱਕੀ ਹੋਊਗੀ, ਦੋਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਪਰ ਉਚੇਚੇ ਤੌਰ 'ਤੇ ਪੰਜਾਬੀਆਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਜੇ ਇੱਥੇ ਲੜਾਈ ਦਾ ਮਾਹੌਲ ਆ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਵੀ ਪੰਜਾਬੀਆਂ ਨੂੰ ਹੋਣਾ।
ਪੰਜਾਬੀਆਂ ਦਾ।
ਜੇ ਖੁਸ਼ੀ ਦਾ ਮਾਹੌਲ ਆ, ਵਪਾਰ ਵੱਧ ਰਿਹਾ ਆ, ਸਭ ਤੋਂ ਜ਼ਿਆਦਾ ਪੰਜਾਬੀਆਂ ਦਾ ਉਤਪਾਦਨ ਆ, ਚਾਹੇ ਉਹ ਖੇਤੀਬਾੜੀ ਦਾ ਆ ਜੋ ਫਸਲਾਂ ਦਾ, ਚਾਹੇ ਉਹ ਹੈਗਾ ਆ ਜੋ ਕਾਰਖਾਨਿਆਂ 'ਚ, ਫੈਕਟਰੀਆਂ 'ਚ ਬਣਦਾ ਆ, ਉਹਦੇ ਨਾਲ ਰੁਜ਼ਗਾਰ ਵਧੂਗਾ ਤਾਂ ਇੱਥੇ ਵਿਕਾਸ ਹੋਰ ਹੋਊਗਾ।
ਹੂੰ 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 ਹੂੰ
ਸੋ ਇਹ ਚੀਜ਼ਾਂ ਨੂੰ ਤਰਜੀਹ ਦੇਣ ਨੂੰ ਮੈਂ ਕਈ ਜਿਹੜੇ ਹੋਰ ਸਾਡੇ ਐਨ ਆਰ ਆਈਜ਼ ਦੇ ਜਿਹੜੇ ਮਸਲੇ ਸੀਗੇ, ਚਾਹੇ ਉਹ ਜਿਹੜੇ ਜ਼ਮੀਨਾਂ ਦੇ ਜਿਹੜੇ ਕਬਜ਼ੇ ਹੁੰਦੇ ਆ ਇੱਥੇ ਐਨ ਆਰ ਆਈਜ਼ ਦੇ, ਜਿਹਨਾਂ ਤੋਂ ਲੋਕੀ ਬਹੁਤ ਮਾਯੂਸ ਹੁੰਦੇ ਨੇ,
ਹੂੰ ਆ ਅੱਜ ਮੈਂ ਵਿੱਚ ਰੋਕਣਾ ਚਾਹਾਂਗਾ, ਜ਼ਮੀਨਾਂ ਦੇ ਕਬਜ਼ੇ ਜਿਹੜੇ ਆ, ਕੀ ਉਹ ਅੱਜ ਵੀ ਹੋ ਰਹੇ ਨੇ
ਉਹ ਅੱਜ ਵੀ ਬਰਕਰਾਰ ਨੇ। ਤਦੀ ਤੱਕ ਬਹੁਤ ਸਾਰੇ ਲੋਕੀ ਜਿਹੜੇ ਹੁਣ ਐਨ ਆਰ ਆਈਜ਼ ਦੇ ਉੱਥੇ ਜੋ ਇਸ ਨਾਚੀਜ਼ ਦੇ ਨਾਲ ਵੀ ਸੰਪਰਕ ਕਰਦੇ ਨੇ।
ਐਨ ਆਰ I?
ਤਦੀ ਮੈਂ ਇਹ ਮਸਲੇ ਸਰਕਾਰਾਂ ਕੋਲ ਉਠਾਉਂਦਾ ਹਾਂ ਤਾਂ ਕਿ ਉਹਨਾਂ ਨੂੰ ਪਤਾ ਲੱਗੇ। ਪਿਛਲੇ ਅੱਠ ਸਾਲਾਂ ਦੇ ਦੌਰਾਨ ਮੈਂ ਇੱਥੇ ਸਿਰਫ ਚੰਡੀਗੜ੍ਹ ਹੀ ਨਹੀਂ, ਇੱਥੇ ਪੰਜਾਬ ਸਰਕਾਰ ਦੇ ਨਾਲ, ਉਹ ਦਿੱਲੀ ਜਾ ਕੇ ਵੀ ਇੰਡੀਆ ਸਰਕਾਰ ਦੇ ਨਾਲ, ਸਮੇਂ-ਸਮੇਂ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਤਾਂ ਜਿਹੜੇ ਵਿਰੋਧੀ ਜੋ ਦਲ ਵੀ ਨੇ, ਮੀਡੀਆ ਦੇ ਨਾਲ, ਤੁਹਾਡੇ ਨਾਲ ਜਦੋਂ ਗੱਲਬਾਤ ਹੁੰਦੀ ਆ, ਤਾਂ ਕਿ ਲੋਕਾਂ 'ਚ ਜਾਗਰਤੀ ਪੈਦਾ ਹੋਵੇ।
ਹੂੰ
ਦੇਖੋ, ਜੇ ਉਹ ਮਸਲੇ ਹੱਲ ਹੁੰਦੇ ਨੇ ਐਨ ਆਰ ਆਈਆਂ ਦੇ, ਚਾਹੇ ਉਹ ਜਿਹੜੇ ਫਿਰੌਤੀਆਂ ਦੇ ਮੰਗਾਂ ਉਹਨਾਂ ਨੂੰ ਨਕੇਲ ਪਾਈ ਜਾਵੇ, ਚਾਹੇ ਉਹ ਜਿਹੜੇ ਜ਼ਮੀਨਾਂ ਦੇ ਕਬਜ਼ੇ ਆ ਉਹਨਾਂ ਨੂੰ ਉਹ ਘਟਾਏ ਜਾਣ, ਇਹ ਸਿਰਫ ਐਨ ਆਰ ਆਈਆਂ ਦਾ ਫਾਇਦਾ ਨਹੀਂਗਾ।
ਹੂੰ
ਉਹਨਾਂ ਨੇ ਤਾਂ ਚਲੋ ਸੁਣ ਸਮਝਣਾ ਕਿ ਸਾਡੀ ਸੁਣਵਾਈ ਹੋਈ ਆ, ਸਾਨੂੰ ਇਨਸਾਫ ਮਿਲਿਆ, ਪਰ ਇਹਦੇ ਨਾਲ ਉਹ ਇੱਥੇ ਆਵਾਜਾਈ ਵਧੂਗੀ, ਉਹਦੇ ਨਾਲ ਜਿਹੜਾ ਪੂੰਜੀ ਨਿਵੇਸ਼ ਆ ਇੱਥੇ ਪੰਜਾਬ ਦੇ ਵਿੱਚ ਉਹ ਵਧੂਗਾ, ਜਿਹੜੀ ਇਨਵੈਸਟਮੈਂਟ ਆ।
ਹੂੰ
ਹਾਲਾਂਕਿ ਜੇ ਲੋਕ ਮਾਯੂਸ ਹੋ ਜਾਣ, ਉਹ ਆਪਣਾ ਪੂੰਜੀ ਨਿਵੇਸ਼ ਉਹ ਹੋਰ ਦੇਸ਼ਾਂ, ਚਾਹੇ ਉਹ ਯੂਰਪ 'ਚ ਆ, ਨੋਰਥ ਅਮਰੀਕਾ, ਹੋਰ ਪਾਸੇ ਉਹ ਲਾਊਗੇ।
ਹੂੰ
ਸੋ ਇਹ ਚੀਜ਼ਾਂ ਦੇ ਲਈ ਇਹ ਜ਼ਰੂਰੀ ਆ ਕਿ ਪੁਖਤਾ ਜਿਹੜੇ ਜੋ ਪ੍ਰਬੰਧ ਕੀਤੇ ਜਾਣ। ਮੈਨੂੰ ਪਤਾ ਇੱਥੇ ਐਨ ਆਰ ਆਈਜ਼ ਕੋਰਟਸ ਵੀ ਬਕਾਇਦਾ ਹੈਗੀਆਂ ਨੇ, ਐਨ ਆਰ ਆਈ ਥਾਣੇ ਵੀ ਹੈਗੇ ਨੇ, ਉਹ ਪਰ ਕੁਛ ਚੋਣਵੇਂ ਜ਼ਿਲ੍ਹਿਆਂ 'ਚ ਆ ਕੁਛ।
ਪੁਲਿਸ ਸਟੇਸ਼ਨ ਵੀ ਹੈਗੇ ਨੇ।
ਸੋ ਮੈਂ ਇਹੀ ਸਰਕਾਰ ਨੂੰ ਇਹੀ ਬੇਨਤੀ ਕੀਤੀ ਸੀਗੀ, ਚਾਹੇ ਅਰੋੜਾ ਸਾਹਿਬ ਨੇ, ਚਾਹੇ ਮੌਕੇ ਦੀਆਂ ਸਰਕਾਰਾਂ ਪਹਿਲਾਂ ਵੀ ਆਈਆਂ, ਤਾਂ ਹੁਣ ਵੀ ਜਦੋਂ ਮੈਂ ਪਿਛਲੀ ਦਫਾ ਇੱਥੇ ਆਇਆ ਸੀਗਾ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕੀਤੀ ਸੀਗੀ ਕਿ ਇਹ ਇਹ 'ਤੇ ਜੋ ਲੋੜੀਂਦੀ ਕਾਰਵਾਈ ਜ਼ਰੂਰੀ ਆ, ਕਿਉਂਕਿ ਇਸ ਦੇ ਨਾਲ ਪੰਜਾਬੀਆਂ ਦੀ ਆਵਾਜਾਈ ਵੱਧਦੀ ਆ, ਤਾਂ ਇੱਥੇ ਪੰਜਾਬੀਆਂ ਨੂੰ ਵੀ, ਇੱਥੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਵੀ ਫਾਇਦਾ।
ਕੀ ਐਨ ਆਰ ਆਈ ਪੰਜਾਬ ਆਉਣ ਤੋਂ ਡਰਦੇ ਨੇ?
ਇਹ ਦੇਖੋ, ਕੁਛ ਲੋਕ ਜਿਨ੍ਹਾਂ ਨਾਲ ਦਾ ਕੋਈ ਧੱਕਾ ਹੋ ਗਿਆ ਹੋਵੇ, ਉਹ ਇੱਥੇ ਆਉਣ ਤੋਂ ਵਾਕਈ ਡਰੂਗਾ ਹੀ, ਕਿਉਂਕਿ ਉਹਨਾਂ ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਡਰਦੇ ਨੇ।
ਜਿਨ੍ਹਾਂ ਨੂੰ ਇਨਸਾਫ ਮਿਲਦਾ, ਜਿਹੜਾ ਲੋਕੀ ਇੱਥੇ ਖੁਸ਼ੀ-ਖੁਸ਼ੀ ਆਉਂਦੇ ਆ, ਆਪਣੇ ਪਰਿਵਾਰਾਂ ਨਾਲ ਮਿਲਦੇ ਆ, ਉਹ ਬਾਰ-ਬਾਰ ਇੱਥੇ ਆਊਗੇ। ਇਹੀ ਕਾਰਨ ਆ ਕਿ ਜਿਹੜੀਆਂ ਸਿੱਧੀਆਂ ਉਡਾਨਾਂ ਦੀ ਵੀ ਗੱਲ ਆ ਵੀ ਇੱਥੇ ਪੰਜਾਬ 'ਚ ਤਾਂ ਜਾਲ ਵਿਛਿਆ ਹੋਣਾ ਚਾਹੀਦਾ, ਜਿੰਨਾ ਲੱਖਾਂ ਨਹੀਂ ਕਰੋੜਾਂ ਪੰਜਾਬੀ ਦੁਨੀਆ ਭਰ 'ਚ ਰਹਿੰਦੇ ਨੇ।
ਅਸੀਂ ਰੋਜ਼ ਦਿੱਲੀ ਜਾਂਦੇ ਪਏ ਹਾਂ, ਦਿੱਲੀ ਤੋਂ ਉਡਾਨ।
ਬਿਲਕੁਲ, ਮੈਂ ਤਾਂ ਇਹੀ ਗੱਲ ਆਖੀ, ਤਾਂ ਹੁਣ ਵੀ ਆਖਦਾ ਹਾਂ ਕਿ ਪ੍ਰਧਾਨ ਮੰਤਰੀ ਉਹਨਾਂ ਦਾ ਜਿਹੜਾ ਪੰਦਰਾਂ ਅਗਸਤ ਦਾ ਜੋ ਭਾਸ਼ਣ ਸੀ, ਉਹਨਾਂ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜਾ ਪਾਣੀਪਤ ਤੋਂ ਲੈ ਕੇ ਦਿੱਲੀ ਏਅਰਪੋਰਟ ਤੱਕ ਜੋ ਹਜ਼ਾਰਾਂ ਕਰੋੜ ਰੁਪਏ ਦੀ ਲਾਗਤ ਨਾਲ ਨਵੇਂ ਹਾਈਵੇ ਬਣੇ ਨੇ, ਤਾਂ ਕਿ ਸੜਕਾਂ ਡੀਕੰਜੈਸਟ, ਵੀ ਸੜਕਾਂ 'ਤੇ ਟ੍ਰੈਫਿਕ ਘਟੇ, ਲੋਕਾਂ ਨੂੰ ਸਹੂਲਤ ਹੋਵੇ।
ਹੂੰ
ਮੈਂ ਸਮਝਦਾ ਕਿ ਡੀਕੰਜੈਸਟ ਵੀ ਲੋਕ ਉੱਥੇ ਸੜਕਾਂ 'ਤੇ ਟ੍ਰੈਫਿਕ ਘਟਾਉਣ ਦਾ ਸਭ ਤੋਂ ਵੱਡਾ ਇੱਕ ਮਾਧਿਅਮ ਬਣ ਸਕਦਾ ਜੇ ਪੰਜਾਬ ਦਾ ਜਿਹੜਾ ਏਅਰਪੋਰਟ ਆ, ਖਾਸ ਤੌਰ 'ਤੇ ਜਿਹੜਾ ਅੰਮ੍ਰਿਤਸਰ ਏਅਰਪੋਰਟ ਆ, ਤਾਂ ਹੁਣ ਚੰਡੀਗੜ੍ਹ ਏਅਰਪੋਰਟ ਵੀ ਆ, ਵੀ ਜੇ ਇਹਨਾਂ ਦਾ ਮਿਆਰ ਵਧੂਗਾ, ਇੱਥੇ ਵੱਧ ਤੋਂ ਵੱਧ ਸਿੱਧੀਆਂ ਉਡਾਨਾਂ ਆਊਗੀਆਂ, ਉਹਦੇ ਨਾਲ ਜਿਹੜੇ ਪੰਜਾਬੀ ਨੇ ਉਹ ਆਪਣੇ ਆਪ ਹੀ ਹਰਿਆਣੇ ਵੱਲ ਨੂੰ ਜਾਂ ਦਿੱਲੀ ਵੱਲ ਨੂੰ ਘੱਟ ਕੂਚ ਕੂਚ ਕਰੂਗੇ, ਕਿਉਂਕਿ ਉਹ ਸਿੱਧੀਆਂ ਉਡਾਨਾਂ ਇੱਥੇ ਆਊਗੀਆਂ।
ਹੂੰ ਹੂੰ ਹੂੰ
ਇਹਦੇ ਨਾਲ ਜੋ ਇੱਥੇ ਦੇ ਪੰਜਾਬੀਆਂ ਨੂੰ ਵੀ ਫਾਇਦਾ, ਤਾਂ ਬਾਹਰਲੇ ਜਿਹੜੇ ਵਸਦੇ ਲੋਕ ਨੇ ਉਹਨਾਂ ਨੂੰ ਵੀ ਫਾਇਦਾ।
ਹੂੰ
ਇਹ ਮੈਂ ਸੋਹਣ ਸਾਹਿਬ ਜਿਹੜੇ ਤੁਹਾਡੇ ਇੱਥੇ ਮੰਤਰੀ ਸਾਹਿਬ ਵੀ ਨੇ, ਸੈਰ ਸਪਾਟਾ ਮਹਿਕਮਾ ਵੀ ਉਹਨਾਂ ਦੇ ਕੋਲ ਆ, ਉਹਨਾਂ ਨੂੰ ਵੀ ਮੈਂ ਇਹੀ ਗੱਲ ਆਖੀ ਸੀਗੀ ਕਿ ਅਸੀਂ ਸੈਰ ਸਪਾਟੇ ਦੇ ਵਿੱਚ ਇਜ਼ਾਫਾ ਕਰਨ ਨੂੰ, ਮੈਨੂੰ ਪਤਾ ਤੁਸੀਂ ਵੀ ਇੱਥੇ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ, ਮੈਂ ਇਹੀ ਚਾਹੂੰਗਾ ਵੀ ਹਵਾਬਾਜ਼ੀ ਖੇਤਰ ਨੂੰ, ਜਿਹੜਾ ਏਵੀਏਸ਼ਨ ਸੈਕਟਰ ਇਹਨੂੰ ਤੁਸੀਂ ਮਜ਼ਬੂਤੀ ਦੇ ਨਾਲ ਫੜੋ, ਜਿਵੇਂ ਸਿੰਗਾਪੁਰ ਨੇ ਫੜਿਆ।
ਹੂੰ
ਹੁਣ ਜਦੋਂ ਮੈਂ ਉੱਧਰ ਇਥੀਓਪੀਆ ਗਿਆ ਸੀ, ਐਡਿਸ ਅਬਾਬਾ, ਉਹਨਾਂ ਨੇ ਵੀ ਇੱਦਾਂ ਹੀ ਕੀਤਾ। ਉਹਨਾਂ ਨੇ ਥੋੜ੍ਹੇ ਸਾਲਾਂ ਦੇ ਵਿੱਚ ਵਿੱਚ ਹੀ ਆਪਣਾ ਏਅਰਪੋਰਟ ਨੂੰ ਇੱਕ ਕਿਸਮ ਦਾ ਕੇਂਦਰ ਬਣਾ ਲਿਆ। ਉਹਦੇ ਕਰਕੇ ਵਪਾਰ ਬਹੁਤ ਵੱਧ ਗਿਆ ਉਸ ਇਥੀਓਪੀਆ ਦੇ ਵਿੱਚ, ਜੋ ਕਿਸ ਕੁਝ ਸਮਾਂ ਪਹਿਲਾਂ ਇੰਨਾ ਨਹੀਂ ਵਿਕਸਿਤ ਸੀ।
ਹੂੰ
ਇਹ ਫਾਇਦਾ ਹੁੰਦਾ ਹੈ ਕਿ ਜੇ ਆਪਾਂ ਜਿਹੜੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਅੰਮ੍ਰਿਤਸਰ ਏਅਰਪੋਰਟ ਸਮਝ ਲਓ ਵੀ ਜੇ ਉੱਥੋਂ ਸਿੱਧੀਆਂ ਉਡਾਨਾਂ ਹੋਣ, ਜੋ ਏਸ਼ੀਆ ਦੇ ਹੋਰ ਦੇਸ਼ਾਂ ਲਈ, ਯੂਰਪ ਦੇ ਹੋਰ ਦੇਸ਼ਾਂ ਲਈ, ਸਿਰਫ ਪੰਜਾਬੀਆਂ ਲਈ ਨਹੀਂ, ਸਿਰਫ ਐਨ ਆਰ ਆਈਜ਼ ਲਈ ਨਹੀਂ, ਹੋਰ ਵੀ ਲੋਕੀ ਇੱਥੇ ਆਉਗੇ, ਇੱਥੇ ਗੁਰੂ ਕੀ ਨਗਰੀ, ਉੱਥੇ ਦਰਬਾਰ ਸਾਹਿਬ ਮੱਥਾ ਟੇਕੂਗੇ, ਵਾਹਗਾ ਬਾਰਡਰ 'ਤੇ ਜਾਊਗੇ, ਉੱਥੇ ਕਰਤਾਰਪੁਰ ਸਾਹਿਬ ਜਾਂ ਹੋਰ ਕਿਸੇ ਨੇ ਹਿਮਾਚਲ ਜਾਣਾ, ਕਿਸੇ ਨੇ ਪਹਾੜੀਆਂ ਵੱਲ ਜਾਣਾ, ਕਿਸੇ ਨੇ ਕਸ਼ਮੀਰ ਜਾਣਾ, ਰਾਜਸਥਾਨ ਨੂੰ ਜਾਣਾ, ਉਹ ਉੱਥੇ ਆ ਸਕਦੇ ਨੇ। ਉਹਨਾਂ ਸੈਰ ਸਪਾਟਾ ਹੋਰ ਵੱਧਦਾ ਆ। ਜਿਵੇਂ ਮੈਂ ਕਿਹਾ, ਕਾਰਗੋ ਤਾਂ ਜਿਹੜਾ ਜਹਾਜ਼ ਜਦੋਂ ਆਉਂਦੇ ਨੇ, ਜਿੱਦਾਂ ਹੁਣ ਮੈਨੂੰ ਪਤਾ ਕਿ ਸਾਡਾ ਜਿਹੜਾ ਸਲੋ ਸ਼ਹਿਰ ਆ, ਛੋਟਾ ਜਿਹਾ ਸ਼ਹਿਰ ਆ, ਹੀਥਰੋ ਏਅਰਪੋਰਟ ਦੇ ਨਾਲ ਆ, ਉੱਥੇ ਹਜ਼ਾਰਾਂ ਚੁੱਲ੍ਹੇ ਜਿਹੜੇ ਹੈਗੇ ਆ ਉਹ ਹੀਥਰੋ ਏਅਰਪੋਰਟ ਕਰਕੇ ਜਾਂਦਾ, ਕਿਉਂਕਿ ਉੱਥੇ ਰੋਜ਼ਗਾਰ ਹਜ਼ਾਰਾਂ ਵਿਅਕਤੀ ਉੱਥੇ ਕਰਦੇ ਨੇ।
ਹੂੰ ਹੂੰ ਅੱਛਾ।
ਉਹਦੇ ਨਾਲ ਜੋ ਕਾਰੋਬਾਰ ਜਿਹੜੀਆਂ ਕੰਪਨੀਆਂ ਸਥਾਪਿਤ ਹੋਈਆਂ ਸਲੋ ਸ਼ਹਿਰ ਦੇ ਵਿੱਚ, ਉਹ ਏਅਰਪੋਰਟ ਕਰਕੇ ਬਹੁਤ ਸਾਰੀਆਂ ਹੋਈਆਂ ਨੇ।
ਹੂੰ ਬਿਲਕੁਲ ਸਹੀ।
ਸਾਡਾ ਜਿਹੜਾ ਸਥਾਨਕ ਜਿਹੜਾ ਅਰਥ ਸ਼ਾਸਤਰ ਹੈ, ਜਿਹੜੀ ਲੋਕਲ ਇਕੋਨਮੀ ਆ, ਬਹੁਤ ਸਾਰੀ ਨਿਰਭਰ ਆ ਏਅਰਪੋਰਟ 'ਤੇ। ਤਦੀ ਮੈਂ ਇਹ ਬਾਰ-ਬਾਰ ਕਹਿ ਰਿਹਾ ਕਿ ਜੇ ਅੰਮ੍ਰਿਤਸਰ ਏਅਰਪੋਰਟ ਨੂੰ ਖੁੱਲ੍ਹੀ ਛੁੱਟੀ ਹੋਵੇ ਤਾਂ ਜਿਹੜਾ ਚੰਡੀਗੜ੍ਹ ਏਅਰਪੋਰਟ ਨੂੰ ਵੀ ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਫਾਇਦਾ ਹੋ ਸਕਦਾ ਆ। ਇਹ ਤਦੀ ਮੈਂ ਤਜਵੀਜ਼ ਦਿੱਤੀ ਸੀਗੀ ਕਿ ਜਿਹੜਾ ਇੱਥੇ ਤੁਹਾਨੂੰ ਸਕਾ ਤੋਂ ਅੰਮ੍ਰਿਤਸਰ ਏਅਰਪੋਰਟ 'ਚ ਸਰਕਾਰ ਨੂੰ ਇੱਕ ਦਿਨ ਦਾ ਸੰਮੇਲਨ ਕਰਨਾ ਚਾਹੀਦਾ, ਕਾਨਫਰੰਸ ਕਰਨੀ ਚਾਹੀਦੀ ਆ, ਚਾਹੇ ਉਹ ਫਲਾਈ ਪੰਜਾਬ ਦਾ ਨਾਂ ਲੈ ਕੇ ਕਿਸੇ ਹੋਰ ਚੀਜ਼, ਜਿਹੜੀਆਂ ਅੰਤਰਰਾਸ਼ਟਰੀ ਏਅਰਲਾਈਨਸ ਨੇ ਉਹਨਾਂ ਦੇ ਦਫ਼ਤਰ ਜ਼ਿਆਦਾਤਰ ਹੈਗੇ ਦਿੱਲੀ ਜਾਂ ਮੁੰਬਈ, ਉਹਨਾਂ ਨੂੰ ਸੱਦਾ ਪੱਤਰ ਦਿਓ ਵੀ ਤੁਸੀਂ ਇੱਕ ਦਿਹਾੜੀ ਲਈ ਇੱਥੇ ਆਓ, ਸਾਡਾ ਏਅਰਪੋਰਟ ਦੇਖੋ, ਤਾਂ ਅਸੀਂ ਚਾਹੁੰਦੇ ਹਾਂ ਸਰਕਾਰ ਵੱਲੋਂ ਤੁਹਾਨੂੰ ਇੱਥੇ ਅਸੀਂ ਬੁਲਾਉਂਦੇ ਹਾਂ, ਤੁਸੀਂ ਇੱਥੋਂ ਉਡਾਨਾਂ ਚਲਾਓ। ਉਹ ਆਪਣੇ ਆਪ ਹੀ ਫਿਰ ਜਦੋਂ ਕਿਸੇ ਨੂੰ ਲੱਗੂਗਾ ਵੀ ਸਾਨੂੰ ਕੋਈ ਚਾਹੁੰਦਾ ਆ, ਤਾਂ ਸਾਨੂੰ ਕੋਈ ਰਿਆਇਤਾਂ ਮਿਲ ਰਹੀਆਂ, ਕੁਛ ਸਾਨੂੰ ਖਿੱਚ ਦਾ ਕੇਂਦਰ ਬਣ ਰਿਹਾ, ਉਹ ਫਿਰ ਉਡਾਨਾਂ ਸ਼ੁਰੂ ਕਰੂਗੇ। ਉਹਦੇ ਨਾਲ ਹੌਲੀ ਹੌਲੀ ਦੇਖੋ ਦੇਖੀ ਹੋਰ ਵੀ ਆਊਗੇ। ਕੇਂਦਰ ਇੱਦਾਂ ਬਣਦਾ, ਇੱਦਾਂ ਸਥਾਪਿਤ ਹੁੰਦਾ ਹੁੰਦਾ, ਪਰ ਉਹ ਲਈ ਮਿਹਨਤ ਬਹੁਤ ਕਰਨੀ ਪੈਣੀ।
ਇੱਕ ਗੱਲ ਆ ਵੀ ਪੰਜਾ ਤੁਸੀਂ ਕਿਹਾ ਵਪਾਰ 'ਚ ਵਾਧਾ ਹੋ ਸਕਦਾ, ਤਾਂ ਪੰਜਾਬੀ ਕੀ ਵਪਾਰ ਕਰ ਸਕਦਾ ਯੂਕੇ ਵਾਲਿਆਂ ਨਾਲ, ਕੀ ਬਣਾ ਸਕਦਾ ਜਿਹਦੀ ਉੱਥੇ ਜਿਹਦੀ ਉੱਥੇ ਲੋੜ ਆ? ਤੁਸੀਂ ਉੱਥੇ ਰਹਿੰਦੇ ਹੋ, ਤੁਹਾਨੂੰ ਪਤਾ ਵੀ ਕਿਸ ਤਰੀਕੇ ਨਾਲ ਟ੍ਰੇਡਿੰਗ ਹੋ ਸਕਦੀ ਹੈ। ਜੇ ਮੈਂ ਅੱਜ ਇੱਥੇ ਬੈਠਾ, ਇਹ ਪੰਜਾਬ ਦੀ ਹੌਜ਼ਰੀ ਦੀ ਗੱਲ ਕਰ ਲਈਏ, ਪੰਜਾਬ ਦੀ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਵਿੱਚ ਆ ਹੌਜ਼ਰੀ ਬਹੁਤ ਜ਼ਿਆਦਾ ਸੀਗੀ, ਪਰ ਹੁਣ ਉਹ ਪਿੱਟੀ ਪਈ ਹੈ ਇੱਕ ਤਰੀਕੇ ਨਾਲ, ਜਾਂ ਹੋਰ ਵੀ ਵਪਾਰ ਹੈ ਉਹ ਕਾਫੀ ਥੱਲੇ ਆਏ ਪਏ ਨੇ। ਤੇ ਜੇ ਕੋਈ ਬੰਦਾ, ਮੈਂ ਇੱਕ ਜੇ ਪ੍ਰੋਡਿਊਸ ਕਰ ਰਿਹਾ ਕਿਸੇ ਚੀਜ਼ ਨੂੰ ਤੇ ਮੈਂ ਉਹ ਯੂਕੇ ਤੱਕ ਲੈ ਕੇ ਜਾਣਾ, ਤਾਂ ਕਿਸ ਚੀਜ਼ ਦੀ ਡਿਮਾਂਡ ਹੈ?
ਦੇਖੋ, ਇੱਥੇ ਤਾਂ ਵਪਾਰ ਦਾ ਤਾਂ ਕੋਈ ਅੰਤ ਹੀ ਨਹੀਂ ਹੁੰਦਾ। ਇਹ ਤਾਂ ਸਿਰਫ ਜਦੋਂ ਹੀਲਾ ਵਸੀਲਾ ਬਣ ਜਾਵੇ, ਚਾਹੇ ਉਹ ਖੇਤੀਬਾੜੀ ਆ, ਹੁਣ ਪੰਜਾਬ ਖੇਤੀਬਾੜੀ 'ਚ ਸਿਰਮੌਰ ਆ, ਇੱਥੇ ਅਲੱਗ-ਅਲੱਗ ਫਸਲਾਂ ਆ, ਫਲ ਸਬਜ਼ੀਆਂ, ਉਹ ਵੀ ਦੁਨੀਆ ਭਰ ਜਾ ਸਕਦੀਆਂ। ਜਦੋਂ ਜਹਾਜ਼ ਆਉਂਦੇ ਨੇ, ਉਹ 'ਚ ਸਿਰਫ ਮੁਸਾਫਿਰ ਨਹੀਂ ਸਫ਼ਰ ਕਰਦੇ, ਥੱਲੇ ਉਹਦਾ ਕਾਰਗੋ ਦਾ ਜਿਹੜਾ ਹੁੰਦਾ ਉੱਥੇ ਉਹ 'ਚ ਸਮਾਨ ਜਾਂਦਾ ਆ।